ਮੈਂ ਥੋੜੀ ਜਿਹੀ ਸ਼ਾਪਿੰਗ ਕੀਤੀ ਹੈ। ਸ਼ਾਪਿੰਗ ਕਰਨ ਤੋਂ ਮੈਂ ਇੱਕ ਨੰਬਰ ਕਾਊਂਟਰ ਤੇ ਗਿਆ, ਉੱਥੇ ਮੈਂ ਕਿਹਾ ਬਿਲਿੰਗ ਕਰ ਦੇ। ਉਹ ਕਹਿੰਦਾ ਕਾਊਂਟਰ ਕਲੋਜ਼ ਹੈਗਾ ਵਾ। ਮੈਂ ਕਿਹਾ ਕਾਊਂਟਰ ਕਲੋਜ਼ ਹੁੰਦਾ ਨਾ ਜਦੋਂ 7 ਜਾਂ 10 ਬੰਦੇ ਖੜੇ ਹੋ ਫਿਰ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ, ਤੂੰ ਹੁਣ ਕਹਿ ਰਿਹਾ ਮੈਂ ਕਲੋਜ਼।
ਤੋਂ ਇਹਨਾਂ ਨੂੰ ਕੁਛ ਹੋ ਜਾਣਾ ਵਾ।
ਸਰ ਕੋਈ ਲੋਕ ਆਪਾਂ ਕਿੱਦਾਂ ਸਰ ਆਪਾਂ ਕਿੱਦਾਂ ਲਗਾ ਸਕਦੇ ਹਾਂ?
ਹਰੇਕ ਦਾ ਬਿੱਲ ਹੋਇਆ।
ਮਤਲਬ ਕਿ ਬਾਹਰ ਤੇ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਨਾ ਉਸ ਵੇਲੇ ਜਦੋਂ ਤੁਸੀਂ ਅੰਦਰ ਸੀ।
ਮੈਂ ਕਹਿ ਰਿਹਾ ਸੀ ਮੇਰੀ ਚੀਜ਼ ਗਿਰੀ ਹੈ, ਕੋਈ ਬਾਹਰ ਨਾ ਚਲਾ ਜਾਓ, ਪਲੀਜ਼ ਰੁਕ ਜਾਓ, ਪੁਲਿਸ ਆਉਣ ਦਿਓ, ਪੁਲਿਸ ਕੋ ਮੈਂ ਹੈਲਪ ਲੈ ਲਾਂਗਾ। ਮੈਂ ਗੱਲ ਕਹੀ ਹੈ, ਕਿਸੇ ਨੂੰ ਮੈਂ ਰੋਕ ਨਹੀਂ ਸਕਦਾ, ਮੈਂ ਕੌਣ ਉਹਨੂੰ ਰੋਕਣ ਵਾਲਾ?
ਸਰ ਸੁਣੋ, ਅਗਰ ਤੁਹਾਡੇ ਉੱਤੇ ਇਦਾਂ ਦਾ ਇਲਜ਼ਾਮ ਲੱਗ ਰਿਹਾ, ਤੁਸੀਂ ਵੀ ਤਾਂ ਇਹਨਾਂ ਤੋਂ ਸੀਸੀਟੀਵੀ ਆਪਣੇ ਫੋਨ ਦੇ ਵਿੱਚ ਲੈ ਸਕਦੇ ਹੋ ਵਿਦ ਟਾਈਮਿੰਗ ਕਿ ਇੰਨੇ ਵਜੇ ਤੋਂ ਲੈ ਕੇ ਇੰਨੇ ਟਾਈਮ ਦੇ
ਲੈਣ ਗਿਆ ਸੀਗਾ, ਉਹ ਕਹਿੰਦਾ ਹੈਂਗ ਹੋ ਗਿਆ, ਕਹਿੰਦਾ ਕਹਿੰਦਾ ਹੈਂਗ ਹੋ ਗਿਆ।
ਚਲੋ ਬਾਅਦ ਚ ਹੋ ਜਾਏਗਾ।
ਹਾਂਜੀ ਹਾਂਜੀ, ਇਹ ਕਹਿ ਰਹੇ ਹੈਂਗ ਹੋ ਗਿਆ। ਇੱਕ ਵੱਜ ਕੇ ਇੱਕ ਤਕਰੀਬਨ 32 ਮਿੰਟ ਦੀ ਹੈ।
ਚਲੋ ਟਾਈਮਿੰਗ ਤਾਂ ਤੁਹਾਨੂੰ ਪਤਾ ਹੋਏਗਾ।
ਤੁਸੀਂ ਕੀ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਕਰਦੇ, ਜਿ- ਜਿਨ੍ਹਾਂ ਨੂੰ ਹਿੱਟ ਕੀਤਾ ਬਸ ਉਹਨੂੰ ਇਨਸਾਫ ਮੰਗਦਾ ਵਾਂ।
ਉਹ ਮੁੰਡੇ ਖੜੇ ਹੋ, ਗੱਲਬਾਤ ਕਰ ਲਈ ਉਹਨਾਂ ਨਾਲ।
ਕੌਣ ਸੀਗੇ ਕਾਊਂਟਰ ਤੇ? ਤੁਸੀਂ ਸੀਗੇ?
ਕੀ ਗੱਲਬਾਤ ਕੀ ਹੋਈ ਦੱਸੋ
ਭਾਜੀ, ਕਾਊਂਟਰ ਤੇ ਤੁਸੀਂ ਸੀਗੇ? ਇੱਧਰ ਕੀ ਹੋਇਆ ਕੀ ਸੀਗਾ?
ਕੀ ਗੱਲਬਾਤ ਕੀ ਹੋਈ ਸੀ?
ਸਰ ਮੈਂ ਤਾਂ ਬਾਅਦ ਚ ਆਇਆ ਵਾਂ ਜਦੋਂ
ਕੀ ਹੋਈ ਸੀ ਯਾਰ ਦੱਸ।
ਨਹੀਂ, ਬਿਲਿੰਗ ਤੋਂ ਤੁਸੀਂ ਸੀਗੇ?
ਲੜਾਈ ਝਗੜਾ ਤੁਹਾਡੇ ਨਾਲ ਹੋਇਆ ਸੀਗਾ? ਅੱਜ ਕੀ ਗੱਲਬਾਤ ਹੋਈ ਸੀ?
ਸਰ ਮੈਂ ਬਿਲਿੰਗ ਕਰ ਰਿਹਾ ਸੀ ਤੇ ਮੇਰਾ ਲੰਚ ਦਾ ਟਾਈਮ ਹੋਇਆ, ਮੈਂ ਸਵੇਰੇ 8 ਵਜੇ ਦਾ ਆਇਆ ਤੇ 2 ਵਜੇ ਦੇ ਆਸ-ਪਾਸ ਮੇਰਾ ਲੰਚ ਦਾ ਟਾਈਮ ਹੋ ਗਿਆ ਸੀ ਤੇ ਮੈਂ ਜਾਣ ਤੋਂ ਪਹਿਲੇ ਕਲੋਜ਼ ਬੋਰਡ ਰੱਖਿਆ। ਜਾਣ ਤੋਂ ਪਹਿਲੇ ਮੈਂ ਕਲੋਜ਼ ਬੋਰਡ ਰੱਖਤਾ ਤੇ ਜਿੰਨੇ ਲਾਈਨ 'ਚ ਲੱਗੇ ਸੀ ਉਹਨਾਂ ਨੂੰ ਮੈਂ ਕਹਿਤਾ ਸੀ ਤੁਹਾਡੀ ਬਿਲਿੰਗ ਹੋ ਜਾਏਗੀ। ਜਿੱਥੇ ਤੱਕ ਨਹੀਂ ਸੀ ਲਾਈਨ ਖਤਮ, ਕੋਈ ਵੀ ਨਹੀਂ ਸੀ, ਮੈਂ ਉਹ ਤੋਂ ਮਨਾ ਕਰਤਾ ਸੀ ਉਸ ਤੋਂ ਬਾਅਦ ਕਿਸੇ ਦੀ ਬਿਲਿੰਗ ਨਹੀਂ ਹੋਣੀ ਹੈ। ਤੇ ਉਸ ਤੋਂ ਬਾਅਦ ਮੈਡਮ ਆਏ, ਇਹਨਾਂ ਦੀ ਵਾਈਫ, ਤੇ ਉਹਨਾਂ ਨੇ ਉਹਨਾਂ ਨੂੰ ਆਂਦੇ ਹੀ ਮੈਂ ਕਹਿਤਾ ਕਿ ਮੈਡਮ ਬਿਲਿੰਗ ਨਹੀਂ ਹੋਣੀ ਹੈ, ਲਾਸਟ ਉੱਥੇ ਤੱਕ ਬਿਲਿੰਗ ਹੋਣੀ ਹੈ ਜਿੱਥੇ ਤੱਕ ਲਾਸਟ ਬੰਦਾ ਲੱਗਾ ਸੀ ਇੱਕ, ਉੱਥੇ ਤੱਕ ਬਿਲਿੰਗ ਹੋਣੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦੀ ਵਾਈਫ ਨੇ ਪਤਾ ਨਹੀਂ ਕੀ ਕਿਹਾ, ਮੈਨੂੰ ਕੁਝ ਸਮਝ ਨਹੀਂ ਆਈ, ਤਾਂ ਫਿਰ ਮੈਂ ਇਗਨੋਰ ਕੀਤਾ ਉਹਨਾਂ ਨੂੰ। ਉਹ ਲੱਗੇ ਰਹੇ, ਲੱਗੇ ਰਹੇ। ਮੈਂ ਫਿਰ ਦੁਬਾਰਾ ਵੀ ਮਨਾ ਕੀਤਾ ਕਿ ਮੈਡਮ ਮੈਂ ਵੀ ਟਾਈਮ ਵੇਸਟ ਨਾ ਕਰੋ, ਤੁਸੀਂ ਦੂਸਰੇ ਕਾਊਂਟਰ ਤੇ ਸ਼ਿਫਟ ਹੋ ਜਾਓ, ਪਰ ਉਹਨਾਂ ਨੇ ਨਹੀਂ ਸੁਣੀ। ਫਿਰ ਉਹਨਾਂ ਦੇ ਹਸਬੈਂਡ ਆਏ, ਉਹ ਮੈਨੂੰ ਗਾਲਾਂ ਕੱਢਣ ਲੱਗ ਗਏ ਕਿ ਤੁਸੀਂ ਪਹਿਲੇ ਕਿਉਂ ਨਹੀਂ ਦੱਸਿਆ ਇਹ ਉਹ। ਮੈਂ ਕਿਹਾ ਸਰ ਬੋਰਡ ਲਗਾਇਆ ਹੋਇਆ, ਤੁਸੀਂ ਆਪ ਦੇਖ ਰਹੇ ਹੋ, ਐਡਾ ਵੱਡਾ ਬੋਰਡ ਲੱਗਾ ਕਲੋਜ਼ ਦਾ। ਉਹਨਾਂ ਨੇ ਕੁਝ ਨਹੀਂ ਸੁਣਿਆ, ਗਾਲ ਕੱਢੀ ਤੇ ਮੈਨੂੰ ਬਾਹਰ ਬੁਲਾ ਲਿਆ ਤੇ ਮੈਨੂੰ ਫਿਰ ਉਸੇ ਗੱਲ 'ਚ ਹੱਥ ਪਾਈ ਹੋਈ।
ਨਹੀਂ, ਉਹ ਕਹਿ ਰਹੇ ਮੇਰਾ ਬ੍ਰੈਸਲੇਟ ਇਹਨਾਂ ਨੇ ਲਾਇਆ ਜਾਂ ਕੁਛ ਇਦਾਂ ਦਾ ਹੋਇਆ ਕੁਛ?
ਸਰ ਏਦਾਂ ਦਾ ਕੁਝ ਵੀ ਨਹੀਂ ਹੋਇਆ ਸਰ, ਬ੍ਰੈਸਲੇਟ ਉਹਨਾਂ ਕੋਲ ਸੀ ਹੀ ਨਹੀਂ।
ਅੱਛਾ, ਨਹੀਂ ਸੀ ਉਹਨਾਂ ਦੇ ਹੱਥ ਤੇ?
ਨਾ ਮੈਂ ਉਹਨਾਂ ਦਾ ਕਦੇ ਹੱਥ ਤਾਂ ਫੜਿਆ ਨਹੀਂ ਉਹਨਾਂ ਦੀ ਵਾਈਫ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਇੱਥੇ ਮੈਨੂੰ 9 ਮਹੀਨੇ ਹੋ ਚੁੱਕੇ ਆ।
ਠੀਕ ਹੈ, ਕੀ ਨਾਮ ਤੁਹਾਡਾ?
ਸਾਹਿਲ ਸਰਵੇਸ਼।
ਠੀਕ ਹੈ ਜੀ, ਆ ਬਿਲਕੁਲ।
ਇਹ ਡੀਮਾਰਟ
ਜਿਹੜੇ ਨਾਲ ਹੈ ਜਿਹੜਾ ਜਿਨ੍ਹਾਂ ਦਾ ਦੱਸਿਆ ਜਾ ਰਿਹਾ ਸੀ ਬ੍ਰੈਸਲੇਟ ਹੈ ਤੇ ਦੂਸਰੇ ਜਿਹੜੇ ਡੀਮਾਰਟ ਦੇ ਵਿੱਚ ਇਹ ਪਰਿਵਾਰ ਖੜਾ ਜੀ ਨਾਲ।
ਇੱਧਰ ਲੈ ਯਾਰ, ਕਿਉਂ ਆਪਣੇ ਘਰ
ਇੱਧਰ ਬਿਲਕੁਲ
ਜਾਇਆ ਜਾ ਰਿਹਾ।
ਭਾਈ ਨੂੰ ਲੈ ਕੇ ਜਾ ਰਹੇ ਨਾਲ ਫਿਰ
ਭਾਈ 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 ਨੂੰ ਪਾਓ ਫੋਟੋ।
ਤੁਸੀਂ ਕੰਪਲੇਨੈਂਟ ਹੋ, ਤੁਹਾਨੂੰ ਹੀ ਕਿਉਂ ਲੈ ਕੇ
ਤੁਸੀਂ ਤੁਸੀਂ ਕਹਿੰਦੇ ਤੁਹਾਡੇ ਵੱਲੋਂ ਬੁਲਾਇਆ ਗਿਆ ਉਹਨਾਂ ਨੂੰ?
ਕਿੱਧਰੋਂ? ਹਾਂਜੀ, ਆਪਾਂ ਉਹਨੂੰ ਬੁਲਾਇਆ ਸੀਗਾ ਤੇ ਉਹ ਕਹਿੰਦੇ ਸਾਡੇ ਕੋਲ ਬ੍ਰੈਸਲੇਟ ਦੀ ਹੈਗਾ ਵਾ ਬ੍ਰਦਰ ਮੇਰਾ ਪਾ ਕੇ ਆਇਆ ਸੀ ਬ੍ਰੈਸਲੇਟ ਤੇ ਹੁਣ ਹੁਣ ਪਤਾ ਨੀ ਕਿੱਥੇ ਮਿਸ ਹੈਪਨਿੰਗ ਹੋਈ ਹੈ ਤੇ ਉਹ ਚੀਜ਼ ਦਾ ਕਹਿੰਦੇ ਕਹਿੰਦੇ ਪੁਲਿਸ ਕਹਿੰਦੇ ਅਸੀਂ ਕਾਰਵਾਈ ਕਰਨੀ ਹੈ ਜੀ ਕਿ ਤੁਸੀਂ ਨਹੀਂ ਪਾ ਕੇ ਆਏ ਸੀਗੇ ਪਰ ਕਹਿੰਦਾ ਨਹੀਂ ਕਹਿੰਦੇ ਕਹਿੰਦੇ ਬਾਕੀ ਕਹਿੰਦੇ ਉਹ ਥਾਣੇ ਆ ਕੇ ਬਹਿ ਕੇ ਗੱਲ ਕਰਦੇ ਕਹਿੰਦੇ।
ਕੰਪਲੇਟਰ ਤੇ ਕਾਰਵਾਈ ਵੀ ਹੋਏਗੀ ਕਹਿ ਰਹੇ ਠੀਕ ਹੈ ਜੀ।
ਸਾਰਾ ਕੀ ਸਾਰਾ ਮਾਮਲਾ ਕੀ ਸੀਗਾ?
ਅੰਦਰ ਤੇ ਗੱਲਬਾਤ ਕਰਦੇ ਮੌਕੇ ਤੇ ਐਸਐਚਓ ਸਾਹਿਬ ਖੜੇ ਆ।
ਕਰਦੇ ਆ ਜੈ ਸਿੰਘ ਜੀ ਨਾਲ। ਹਾਂਜੀ ਸਰ, ਕੀ ਸਰ ਮਾਮਲਾ ਕੀ ਸਰ?
ਇਹ ਮਾਮਲਾ ਸਾਨੂੰ ਇੱਥੋਂ ਡੀਮਾਰਟ ਤੋਂ ਫੋਨ ਗਿਆ ਸੀਗਾ, ਸਾਡੇ 112 ਤੇ ਵੀ ਕੰਪਲੇਂਟ ਗਈ ਸੀ ਤੇ ਜਿਹਦੇ ਵਿੱਚ ਮੈਂ ਆਪਣੀ ਟੀਮ ਭੇਜੀ। ਮੈਂ ਕੋਰਟ ਸੀ, ਕੋਰਟ ਤੋਂ ਮੈਂ ਵੀ ਸਿੱਧਾ ਇੱਧਰ ਆਇਆ ਤੇ ਇਹ ਅਹ, ਲੜਕੇ ਨੇ ਸਾਨੂੰ ਦੱਸਿਆ ਵੀ ਮੈਂ ਇੱਥੇ ਆਇਆ ਸੀ 10ਵਾਂ ਨੰਬਰ ਸੀ ਮੇਰਾ। ਜਦੋਂ ਮੈਂ ਇੱਕ ਨੰਬਰ ਤੇ ਦੁਬਾਰਾ ਆਇਆ ਤੇ ਅਹ, ਆਪਣੇ ਇੱਕ ਨੰਬਰ ਤੇ ਆ ਗਿਆ ਦੁਬਾਰਾ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੇਰਾ ਕਲੋਜ਼ ਹੋ ਗਿਆ। ਇਹਨਾਂ ਦੀ ਉੱਥੇ ਕੇਸ ਨਹੀਂ ਹੋ ਗਈ ਹਲਕਾ ਜਿਹਾ ਪੁੱਛ ਇੱਕ ਦੂਜੇ ਨੂੰ ਕੀਤਾ, ਪਰ ਇਹ ਲੇਕਿਨ ਇਹਨੇ ਕਿਹਾ ਮੇਰੇ ਸੱਜੇ ਅਹ, ਗੁੱਟ ਦੇ ਵਿੱਚ ਬ੍ਰੈਸਲੇਟ ਸੀਗਾ।
ਬ੍ਰੈਸਲੇਟ।
ਉਹਦੇ ਵਿੱਚ ਅਸੀਂ ਅਹ, ਇਹਨਾਂ ਦੇ ਕੰਪਿਊਟਰ ਕੈਮਰੇ ਜਦੋਂ ਇਹ ਆਇਆ ਨਾ ਪੌੜੀਆਂ ਚੜ੍ਹ ਕੇ ਉੱਥੋਂ ਵੀ ਚੈੱਕ ਕਰਿਆ ਸਾਰੇ ਚੈੱਕ ਕਰ ਲਏ
ਸੋਨੇ ਦਾ ਸੀ ਸਰ ਬ੍ਰੈਸਲੇਟ? ਸਰ 6 ਲੱਖ ਰੁਪਏ ਦਾ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਸੀਗਾ ਕਿ ਮੇਰਾ ਬ੍ਰੈਸਲੇਟ ਅੰਦਰੋਂ ਖੋਹ ਹੋਈ ਹੈ ਸਾਡੇ ਬ੍ਰੈਸਲੇਟ ਦੀ।
ਉਹ ਅਸੀਂ ਚੈੱਕ ਕਰ ਲਿਆ, ਜਦੋਂ ਇਹ ਆਇਆ ਉਹਦੇ ਵਿੱਚ ਹੈ ਹੀ ਨਹੀਂ ਉਹਦੇ ਹੱਥ।
ਮਤਲਬ ਇਹਨਾਂ ਬ੍ਰੈਸਲੇਟ ਪਾਇਆ ਨਹੀਂ ਹੋਇਆ ਸੀ ਉਸ ਟਾਈਮ?
ਤੇ ਸਰ ਜਿਹੜੀ
ਝੂਠ ਬੋਲਿਆ ਜਾ ਰਿਹਾ ਸੀ ਇਹਨਾਂ ਵੱਲੋਂ।
ਇਹਨਾਂ ਝੂਠ ਬੋਲਿਆ।
ਤੇ ਸਰ ਜਿਹੜੀ ਮਾਰਕੁੱਟ ਅੰਦਰ ਕੀਤੀ ਜਾ ਰਹੀ ਸੀ ਜਿਹੜੀ, ਉਹ ਵੀ ਉਹ ਕਿਹਨਾਂ ਵੱਲੋਂ ਕੀਤੀ ਜਾ ਰਹੀ
ਉਹਦੇ ਵਿੱਚ ਇਹ ਦੋਨਾਂ ਵੱਲੋਂ ਇੱਕ ਦੂਜੇ ਨਾਲ ਹੋਈ ਆ, ਉਹ ਜੋ ਬੰਦੀ ਕਾਨੂੰਨੀ ਕਾਰਵਾਈ।
ਇਹਨਾਂ ਨਾਲ ਲੇਡੀਜ਼ ਵੀ ਸੀਗੇ, ਉਹ ਵੀ ਕਹਿ ਰਹੇ ਸੀਗੇ ਕਿ ਮੇਰੇ ਨਾਲ ਕੁੱਟਮਾਰ ਹੋਈ ਆ।
ਕਿ ਮੇਰੇ ਵੱਲੋਂ
ਉਹ ਆਇਆ ਕੋਈ ਸੀਸੀਟੀਵੀ
ਕੋਈ ਸੀਸੀਟੀਵੀ 'ਚ ਕੁਝ ਨਹੀਂ ਆਇਆ ਦੋਨਾਂ ਜਾਣਿਆਂ ਦਾ।
ਸੀਸੀਟੀਵੀ ਤੇ ਹੈਗਾ ਸਰ, ਉਹ ਨਿਸ਼ਾਨ ਹੈਗਾ ਸਰ ਅੰਦਰ।
ਹਾਂਜੀ।
ਸੀਸੀਟੀਵੀ ਦੇ ਵਿੱਚ ਜੋ ਵੀ ਅਸੀਂ ਇਹਨੂੰ ਨਾਲ ਲੈ ਕੇ ਚੈੱਕ ਕੀਤਾ, ਅਸੀਂ ਇਕੱਲਿਆਂ ਨਹੀਂ ਚੈੱਕ ਕਰਿਆ, ਅਸੀਂ ਚੈੱਕ ਕਰ ਲਿਆ। ਉਹਦੇ 'ਚ ਇਹਦੇ ਨਾਲ ਹੱਥੋਂ ਪਾਈ ਜ਼ਰੂਰ ਹੈ ਆਪਸ ਵਿੱਚ ਦੋਨੋਂ ਜਣੇ ਹੋਇਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ।
ਤੇ ਜਿਹੜੀ।